ਹੋ ਰਹੀ ਬਰਸਾਤ ਅਤੇ ਹਨੇਰੀ ਕਾਰਨ ਕਿਸਾਨਾਂ ਦੇ ਸੁੱਕੇ ਸਾਹ। ਦੇਖੋ ਕਿਸ ਤਰ੍ਹਾਂ ਫਸਲ ਵਿਛਾ ਦਿੱਤੀ ਗਈ ਹੈ। ਹੇ ਪਰਮਾਤਮਾ, ਕਿਸਾਨ ਵੀਰਾਂ ਤੇ ਚੜ੍ਹਦੀ ਕਲਾ ਰੱਖੀਂ, ਮਿਹਰ ਕਰੀਂ ਦਾਤਿਆ। ਪਹਿਲਾਂ ਹੀ ਆਪਣੇ ਹੱਕੀ ਮੰਗਾਂ ਲਈ ਵੱਖ-ਵੱਖ ਬਾਰਡਰਾਂ ਤੇ ਕਿਸਾਨ ਸੰਘਰਸ਼ ਕਰ ਰਹੇ ਹਨ ਤੇ ਬੇਮੌਸਮੀ ਬਰਸਾਤ ਅਤੇ ਹਨੇਰੀ ਕਾਰਨ ਕਿਸਾਨਾਂ ਦੇ ਚਿਹਰਿਆਂ ਤੋਂ ਰੌਣਕ ਉੱਡਦੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਜ਼ਰੀਏ ਤੁਹਾਨੂੰ ਮੌਸਮ ਦਾ ਚਾਰੇ ਪਾਸੇ ਬੱਦਲ ਹੀ ਬੱਦਲ ਨਜ਼ਰ ਆ ਰਿਹਾ ਹੈ। ਦੇਖੋ, ਪੂਰਾ ਅਸਮਾਨ ਕਾਲਾ ਸ਼ਾਹ ਹੋਇਆ ਪਿਆ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਮਾਧਿਅਮ ਨਾਲ ਪੂਰਾ ਮੌਸਮ ਕਾਲਾ, ਇਸ ਟਾਈਮ ਵੀ ਬਰਸਾਤ ਹੋ ਰਹੀ ਹੈ। ਦੇਖੋ ਕਿਸ ਤਰ੍ਹਾਂ ਕਣਕ ਦਾ ਹਾਲਾਤ ਨੇ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਕਿਸਾਨ ਵੀਰਾਂ ਤੇ। ਪਹਿਲਾਂ ਹੀ ਹੱਕੀ ਮੰਗਾਂ ਲਈ ਵੱਖ-ਵੱਖ ਬਾਰਡਰਾਂ ਤੇ ਬੈਠੇ ਹਨ ਕਿਸਾਨ ਵੀਰ। ਕੱਲ੍ਹ ਸਵੇਰ ਤੋਂ ਰੁਕ ਰੁਕ ਕੇ ਹੋ ਰਹੀ ਬਰਸਾਤ ਅਤੇ ਰਾਤ ਹੋਈ ਬਰਸਾਤ ਅਤੇ ਹਨੇਰੀ ਕਾਰਨ ਕਿਸਾਨਾਂ ਦੀਆਂ ਫਸਲਾਂ ਨੂੰ ਦੇਖੋ ਕਿਸ ਤਰ੍ਹਾਂ ਹੋਇਆ ਨੁਕਸਾਨ। ਚਾਰੇ ਦਿਸ਼ਾ ਦੇ ਵਿੱਚ ਖਿੰਡੀ ਹੋਈ ਕਣਕ। ਮੌਸਮ ਦਾ ਹਜੇ ਵੀ ਹਾਲਾਤ ਤੁਸੀਂ ਦੇਖ ਲਵੋ, ਕਿਸ ਤਰ੍ਹਾਂ ਦੇ ਹਾਲਾਤ ਨੇ ਮੌਸਮ ਦੇ। ਪੂਰਾ ਬੱਦਲ, ਬੱਦਲੇ ਬੱਦਲ, ਕਾਲਾ ਸ਼ਾਹ ਅਸਮਾਨ। ਇਸ ਟਾਈਮ ਵੀ ਹੋ ਰਹੀ ਹੈ ਬਰਸਾਤ। ਪਰਮਾਤਮਾ ਕਿਸਾਨ ਵੀਰਾਂ ਤੇ ਚੜ੍ਹਦੀ ਕਲਾ ਬਖਸ਼ੇ। ਜਿਹੜੇ ਕਿਸਾਨ ਵੀਰ ਘਰ ਬੈਠੇ ਨੇ, ਉਹ ਸੋਚਣ ਵੀ ਜਿਹੜੇ ਉਹ ਵੀ ਕਿਸਾਨ ਨੇ, ਜਿਹੜੇ ਇਸ ਮੌਸਮ ਵਿੱਚ ਵੀ ਬਾਰਡਰਾਂ ਤੇ ਬੈਠੇ ਹਨ। ਵੱਧੋ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਵੀ ਲਗਾਓ ਹਾਜ਼ਰੀ ਆਪਣੇ ਹੱਕੀ ਮੰਗਾਂ ਲਈ ਅਤੇ ਦੇਖੋ ਫਸਲਾਂ ਦੇ ਹਾਲਾਤ। ਅੱਜ ਵੀ ਨੈੱਟ ਦੇ ਹਿਸਾਬ ਨਾਲ ਅੱਜ ਵੀ ਸਾਰਾ ਦਿਨ ਬਰਸਾਤ ਦੱਸੀ ਗਈ ਹੈ। ਅਸਮਾਨ ਦੇ ਦ੍ਰਿਸ਼। ਦੇਖੋ ਕਿਸ ਤਰ੍ਹਾਂ ਕਿਸਾਨ ਦੀ ਕਣਕ ਆ ਜਿਹੜੀ ਚਾਰੇ ਦਿਸ਼ਾ 'ਚ ਗਿਰੀ ਹੋਈ ਹੈ ਰਾਤ ਮੀਂਹ ਅਤੇ ਹਨੇਰੀ ਕਾਰਨ।